ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਹੈਗੀਆਂ ਨੇ ਦੋ ਵੈੜਾਂ ਨੇ, ਦੋ ਦੀਆਂ ਦੋ ਟੌਪ ਕਲਾਸ ਚੰਗੀਆਂ ਵੱਛੀਆਂ ਨੇ, ਬਹੁਤ ਸ਼ਾਨਦਾਰ। ਆਓ ਇਹਨਾਂ ਬਾਰੇ ਲਈਏ ਸਾਰੀ ਵੀਰ ਹੁਣਾਂ ਕੋਲੇ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਚਾਹੀਦੀ।
ਧੰਨਵਾਦ ਜੀ ਕੁਲਵਿੰਦਰ ਡੇਅਰੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਇਹ ਆਪਣਾ ਵਧੀਆ ਰਿਹਾ ਭਾਜੀ ਵੀਡੀਓ ਦਾ, ਪਿਛਲੀ ਵੀਡੀਓ ਦਾ?
ਬਹੁਤ ਵਧੀਆ ਜੀ, ਮੇਰਾ ਖਿਆਲ ਵੀ ਬਹੁਤ ਜ਼ਿਆਦਾ ਫੋਨ ਆਏ ਆ।
ਠੀਕ ਹੈ ਜੀ।
ਅਸੀਂ ਤੇ ਪਿਆਰ ਨਾਲ ਵੱਛੀਆਂ ਘੱਲਤੀਆਂ ਜੀ।
ਅੱਛਾ ਅੱਛਾ ਜੀ।
ਆਨਲਾਈਨ।
ਹਾਂਜੀ, ਬਿਲਕੁਲ ਸਾਫ ਸੁਥਰਾ ਕੰਮ ਨਾ ਭਾਈ ਤੁਹਾਡਾ, ਬਿਲਕੁਲ ਸਾਫ ਵੱਛੀਆਂ।
ਸੌਦੇ ਵੀਰ ਜੀ ਚੰਗੇ ਸੀ, ਸੌਦੇ ਸਾਫ ਹੀ ਨਾ।
ਹਾਂਜੀ, ਬਹੁਤ ਸਾਫ, ਰੇਟ ਜਾਇਜ਼ ਹੀ ਹੈ ਨਾ ਜੀ?
ਕੰਮੇ ਜੰਗਲੀ ਇਹਨਾਂ ਨੂੰ ਫੋਨ ਆਉਣੇ ਆਉਣੇ, ਮੈਨੂੰ ਬੜੇ ਆਏ ਨਾਲ।
ਅੱਛਾ ਅੱਛਾ ਜੀ, ਬਿਲਕੁਲ।
ਬਹੁਤ 3000 ਫੋਨ ਆਇਆ ਨਾ ਜੀ।
ਹਾਂਜੀ ਹਾਂਜੀ। ਹਾਂ,
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਸੌਦੇ ਵੀ ਰੇਟ ਵੇਖਦਾ ਬਾਬਾ ਜੀ।
ਬਿਲਕੁਲ, 1000 1500 ਰੁਪਏ ਤੋਂ ਵੱਧ ਮਾਰਜਨ ਨਹੀਂ ਰੱਖਿਆ ਜੀ।
ਰੇਟ ਵੇਖਦਾ ਵਾ।
ਆ ਬਸ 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 ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਵੀ ਬਾਬਾ ਜੀ ਰੇਟ ਬਿਲਕੁਲ ਜਾਇਜ਼ ਨਿੱਕੇ ਨਿੱਕੇ।
ਬਿਲਕੁਲ ਜਾਇਜ਼ ਜੀ।
ਸੌਦੇ ਚੰਗੇ ਆ, ਰੇਟ ਛੋਟੇ ਆ।
ਹਾਂਜੀ, ਛੋਟੇ ਆ, ਠੀਕ ਹੈ ਜੀ।
ਵੱਡੀਆਂ ਵਹਿੜਾਂ।
ਠੀਕ ਹੈ ਜੀ, ਟੌਪ ਕਲਾਸ।
ਹਾਂਜੀ ਹਾਂਜੀ।
ਆਓ ਕਰੀਏ ਤੋਂ ਸ਼ੁਰੂ ਬਾਬਾ ਜੀ।
ਚਲੋ ਜੀ।
ਠੀਕ ਹੈ ਜੀ, ਇਹਦੇ ਬਾਰੇ ਦੱਸਿਓ ਵੀਰ ਜੀ, ਖੋਲਿਓ।
ਇਹ ਵੀਰ ਜੀ ਚਾਰ ਦੰਦ ਵੱਛੀ ਆ।
ਚਾਰ ਦੰਦ ਵੱਛੀ, ਠੀਕ ਹੈ ਜੀ।
ਹਾਂਜੀ, ਇੱਕ ਹਫ਼ਤਾ ਕੱਚੀ ਹੈ ਜੀ।
ਇੱਕ ਹਫ਼ਤਾ ਖੜਦੀ ਵੱਛੀ,
ਇਸੇ ਹਫਤੇ ਸੂੰਦੀ
ਉਤਨਾ ਜੇ ਹਫਤਾ ਲੈ ਜੇ ਨਾ, ਇਹ ਕੋ ਆਪਣਾ ਵੀ ਲੈ ਕੇ ਤੁਰਿਆ ਨਹੀਂ ਜਾਣਾ।
ਠੀਕ ਹੈ ਜੀ। ਹਾਂਜੀ,
ਤੁਰਿਆ ਨਹੀਂ ਜਾਣਾ।
ਬਿਲਕੁਲ ਫੁੱਲ ਚਮਕ, ਵਜਨ ਬਹੁਤ ਜ਼ਿਆਦਾ, ਥਣ ਥੂਣ ਬਹੁਤ ਵਧੀਆ।
ਹੈਂ, ਕਿੱਦਾਂ ਦੀ ਵੱਛੀ ਆ। ਆਹੋ ਹਾਂ, ਇਹਨਾਂ ਨੂੰ ਵੀ ਜੀ ਵੱਛੀਆਂ ਦੀ ਨਾ ਪਰਖ ਬੜੀ ਆ ਵੀਰਾਂ ਨੂੰ। ਇਹ ਪੁਰਾਣੇ ਬੰਦੇ ਆ।
ਬਿਲਕੁਲ। ਖਿਲਾਰਿਓ ਇੱਥੇ ਵੀਰ ਜੀ, ਖਿਲਾਰ ਦਿਓ, ਖਿਲਾਰ ਦਿਓ ਵੱਛੀ।
ਹਾਂਜੀ,
ਆ ਵੇਖੋ ਵੀਰ ਜੀ, ਥਣ ਵੇਖੋ।
ਉਹ ਆ ਇੱਥੇ ਥੱਲੇ ਹੁਣ ਮੁੰਡੇ ਨੂੰ ਭਰਾ
ਅੱਛਾ,
ਪੁੱਤ ਲਾਈਆਂ
ਆ ਵੇਖੋ, ਨਿੱਕਾ ਜਿਹਾ ਜਵਾਨ ਹੈ, ਇਹਨੂੰ ਬੜਾ ਸ਼ੌਂਕ ਆ।
ਬਿਲਕੁਲ ਬਿਲਕੁਲ।
ਆ ਵੇਖੋ ਜੀ, ਇਹ ਸੋਨੂ ਪਹਿਲਵਾਨ ਦਾ ਬੇਟਾ ਜੀ, ਬੜਾ ਤਗੜਾ ਮੱਲ ਸੀ ਜੀ ਪਿੰਡ ਠੱਠੇ 'ਚ ਸੋਨੂ ਪਹਿਲਵਾਨ, ਉਹਦਾ ਬੇਟਾ।
ਆ ਵੇਖੋ ਜੀ। ਹਾਂਜੀ ਹਾਂਜੀ ਹਾਂਜੀ।
ਉਹਦੇ ਵਾਂਗੂ ਇਹਨੂੰ ਸ਼ੌਂਕ ਹੈ ਜੀ ਗਾਈਆਂ ਦਾ,
ਬੇਟਾ ਹੀ ਇਹਨਾਂ
ਅੱਛਾ ਅੱਛਾ ਜੀ,
ਤੇ ਹਾਲੇ ਪੰਜਵੀਂ ਕਲਾਸ 'ਚ ਪੜ੍ਹਦਾ ਤੇ ਬਹੁਤ ਸ਼ੌਂਕ ਹੈ ਜ਼ਿਆਦਾ ਜੀ।
ਠੀਕ ਹੈ ਜੀ। ਆ ਤਸਵੀਰ ਵੀ ਉਹਨਾਂ ਦੀ ਆ, ਤੁਸੀਂ ਦੱਸੇ?
ਹਾਂ, ਤਸਵੀਰ ਜੀ ਉਹਨਾਂ ਦੀ, ਸੋਨੂ ਪਹਿਲਵਾਨ ਦੇ।
ਅੱਛਾ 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 ਜੀ, ਠੀਕ ਹੈ ਜੀ।
ਇਹ ਵੈਸੇ ਵੀ ਜੀ ਬਖਸ਼ ਹੁੰਦੀ ਆ, ਕਿਸ ਤਰ੍ਹਾਂ ਕੋਈ ਮਾਂ ਪਿਓ ਇਸ ਤਰ੍ਹਾਂ ਹੋਵੇ ਗਾੜੀ ਬੱਚੇ ਨੂੰ ਵੀ ਸੋਝੀ ਆ ਜਾਂਦੀ ਉਸ ਹਿਸਾਬ ਨਾਲ।
ਹਾਂਜੀ ਹਾਂਜੀ, ਉਹਨਾਂ ਦੇ ਸ਼ੌਕ ਆ ਸੋਨੂ ਪਹਿਲਵਾਨ ਦੇ।
ਬਿਲਕੁਲ ਬਿਲਕੁਲ ਜੀ।
ਚੰਗਾ ਨਾਂ ਜੀ ਗੁਰਦਾਸਪੁਰ ਦੇ ਵਿੱਚ ਉਹਦਾ।
ਆਹਾ,
ਹਾਂਜੀ ਹਾਂਜੀ ਹਾਂਜੀ,
ਗਾਈਆਂ ਦੇ ਵਿੱਚ ਤੇ ਉਹਨੇ ਨਾਂ ਪੰਜਾਬ 'ਚ ਹੀ ਬਣਾਤਾ ਸੀ, ਚੰਗਾ ਨਾਂ।
ਬਿਲਕੁਲ। ਠੀਕ ਹੈ ਜੀ।
ਹਾਂਜੀ ਹਾਂਜੀ।
ਗਾੜੀ ਕਰਮਾਂ ਦੀ ਗੱਲ ਹੈ।
ਕਰਮਾਂ ਦੀ, ਹਾਂਜੀ ਹਾਂਜੀ, ਗੱਲ ਵੇਖੋ।
ਚਲੋ ਵਾਹਿਗੁਰੂ ਦੀ ਕਿਰਪਾ।
ਹਾਂਜੀ ਹਾਂਜੀ ਹਾਂਜੀ, ਵੇਖੋ ਪਰਮਾਤਮਾ ਨੇ ਵੀ ਬੱਚੇ ਨੂੰ ਵੀ ਹੈ ਨਾ
ਹਾਂਜੀ, ਜਿੰਨੀ ਲਿਖੀ ਹੁੰਦੀ ਜੀ।
ਆਹੋ ਆਹੋ।
ਚੰਗੀ ਲੈਣੇ, ਚਲੋ ਹੈ ਨਾ ਜੀ, ਤਰੱਕੀਆਂ ਬਖਸ਼ੇ ਵਾਹਿਗੁਰੂ।
ਹਾਂਜੀ, ਬੇਟੇ ਉਹਦੇ ਨੂੰ ਸ਼ੌਂਕ ਹੈ ਜੀ, ਸ਼ੌਂਕ ਕਰਕੇ ਕਰਦਾ ਕੰਮ।
ਠੀਕ ਹੈ ਜੀ, ਠੀਕ ਹੈ ਜੀ।
ਚਲੋ ਮਾਲਕ ਪਰਮਾਤਮਾ ਇਹਨੂੰ ਤੰਦਰੁਸਤੀ ਬਖਸ਼ੇ।
ਬਿਲਕੁਲ ਬਿਲਕੁਲ ਜੀ। ਹਾਂਜੀ, ਵਾਹਿਗੁਰੂ ਜੀ, ਹਾਂਜੀ, ਵੱਡੀਆਂ ਵੱਡੀਆਂ ਉਮਰਾਂ ਬਖਸ਼ੇ ਹੈ ਨਾ ਜੀ। ਠੀਕ ਹੈ, ਤੋਰੋ ਵੀਰ ਜੀ ਇਹਨੂੰ, ਤੋਰੋ, ਲੰਮੀ ਤੋਰ ਦਿਓ ਬਾਹਰ ਨੂੰ।
ਥਣ ਥੁਣ ਵੀ ਜੀ ਚੰਗਾ ਲੱਗਾ ਵਾ, ਢਿੱਲਾਂ ਢੁੱਲਾਂ ਬੜੀਆਂ ਵਾ, ਵੱਛੀ
ਗਿੱਠ ਗਿੱਠ ਥਾਣੇ।
ਠੀਕ ਹੈ ਜੀ।
ਬਣਨੀ ਬੜੀ ਆ।
ਚੰਗੀ ਵੱਛੀ ਹੈ ਜੀ, ਚਮਕ ਵਾਲੀ ਹੈ ਵੀਰ ਜੀ, ਪਲੀ ਜੁੜੀ ਹੈ ਨਾ ਜੀ, ਪਲੀ ਜੁੜੀ ਵੱਛੀ ਆ, ਲੋਲੀ ਪੋਲੀ ਆ ਥੱਲਿਓਂ ਬਿਲਕੁਲ ਹੈ ਨਾ ਜੀ।
ਦੁੱਧ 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 ਵਾਲੀ ਵੱਛੀ ਆ। ਹਾਂਜੀ ਹਾਂਜੀ।
ਗੱਡੀ ਲੈ ਆਓ ਵੀਰ ਜੀ।
ਇਹਨਾਂ ਵੀਰਾਂ ਨੇ ਜੋ ਦੱਸਣਾ ਵਾ, ਨਿਕਲਣਾ ਉਹੀ ਆ।
ਬਿਲਕੁਲ
ਦੁੱਧ ਘੱਟ ਦੱਸਣਗੇ, ਅਗਲੇ ਦੇ ਘਰ ਕਿਲੋ ਵੱਧ ਨਿਕਲੂਗਾ।
ਬਿਲਕੁਲ ਜੀ।
ਹਾਂਜੀ ਹਾਂਜੀ।
ਹਾਂ ਹਾਂ।
18 ਤੋਂ 20 ਦੇ ਵਿਚਕਾਰ ਕਰੇਗੀ ਜੀ ਇਹ।
ਹਾਂਜੀ, ਵੇਖੋ ਵੀਰ ਜੀ, ਬਹੁਤ ਚੰਗੀ ਵੱਛੀ ਆ, ਪਲ ਜੋੜ ਬਹੁਤ ਜ਼ਿਆਦਾ, ਚਮਕ ਵੀ ਬਹੁਤ ਜ਼ਿਆਦੀ ਤੇ ਪਹਿਲਾ ਸੂਆ ਵੱਛੀ ਆ ਜੀ।
ਪਹਿਲਾਂ
ਚਾਰ ਦੰਦ।
ਚਾਰ ਦੰਦ ਵੱਛੀ ਆ ਗਈ ਹਨਾ ਜੀ? ਚਾਰ ਦੰਦ ਨਾ ਜੀ?
ਚਾਰ ਦੰਦ।
ਚਾਰ ਦੰਦ, ਚਾਰ ਦੰਦ।
ਬਿਲਕੁਲ ਠੀਕ ਹੈ ਜੀ।
ਠੰਡੀ ਧੀਰੀ ਬੱਚੀ ਆ, ਕੋਈ ਗੱਲ ਨਹੀਂ, ਸਾਫ ਸੁਥਰੀ, ਚਮਕ ਬੜੀ ਆ।
ਬਿਲਕੁਲ।
ਇਹਦੇ ਤੇ ਨਿਗਾਹ ਨਹੀਂ ਟਿਕਣ ਦੀ ਹਿਸਾਬ ਨਾਲ ਕਿਤੇ ਲਿਸ਼ਕ ਤੇ ਚਮਕਾ ਹੋਏ ਦੀ।
ਹਾਂਜੀ।
ਹਾਂ,
ਥਣ ਵੀ ਗੇਟ ਗੇਟ ਤੇ ਲੱਗਿਆ ਹੋਇਆ।
ਨਹੀਂ, ਚੰਗੀ ਹੈ, ਸੋਹਣੀ।
ਠੀਕ ਹੈ ਜੀ।
ਹਾਂ,
ਬਿਲਕੁਲ। ਹਾਂਜੀ ਭਾਜੀ, ਕੀ ਮੁੱਲ ਹੈ ਇਹਦਾ?
ਦੱਸੋ ਜੀ ਮੁੱਲ।
ਇਹਦਾ ਮੁੱਲ ਜੀ 70,000 ਆ, 5000 ਛੋਟ ਹੈ ਜੀ, 65,000 ਦੇ ਦਾਂਗੇ।
70,000 ਦੀ। ਅੱਛਾ, 65,000 ਦੀ ਦੇ ਦੇਣੀ ਆ।
1000 ਰੁਪਇਆ ਮੇਰੇ ਵੱਲੋਂ ਕਰ ਲਓ ਤੁਸੀਂ, 64,000 ਦੀ ਦੇ ਦਾਂਗੇ।
ਅੱਛਾ ਜੀ, 64,000 ਦੀ।
ਹਾਂ ਹਾਂ,
ਹਾਂਜੀ ਹਾਂ,
ਵੇਖੋ ਬਿਲਕੁਲ ਜਾਇਜ਼ ਮੁੱਲ ਆ, 64,000 ਦੀ ਵੱਛੀ ਆ, ਕੱਦ ਕਾਠ ਫੁੱਲ ਆ, ਬਹੁਤ ਹਫਤਾ ਇੱਕ ਖੜਦੀ ਹਨਾ ਜੀ?
ਇਸੇ ਹਫਤੇ ਸੂੰਦੀ, ਬਹੁਤ ਜ਼ਿਆਦਾ ਬਣੂਗੀ ਜੀ,
ਇਹ ਹਫਤੇ ਖੜਦੀ ਆ। ਠੀਕ ਆ ਜੀ।
ਇਹ ਵੀਰ ਹੋਣਾ ਤਾਂ ਦਿੱਤੀ ਆ ਵੀ ਜੇ ਕਾਰੀਗਰ ਬੰਦਾ ਵੀ ਲੈ ਜੇ ਨਾ,
ਬਹੁਤ ਤੇ ਪੈਸੇ ਕਮਾ
ਹਾਂਜੀ,
ਉਹ ਵੀ ਕਮਾਈ ਕਰ ਦਊਗਾ।
ਸਕਦਾ, ਪੈਸੇ ਕਮਾ ਸਕਦਾ।
ਬਿਲਕੁਲ।
ਹਾਂਜੀ
ਹਾਂ ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਆ ਗਈ ਦੂਜੇ ਨੰਬਰ ਤੇ ਜੀ।
ਹਾਂਜੀ, ਆ ਦੂਜੇ ਨੰਬਰ ਤੇ ਜੀ ਵੀ ਚਾਰ ਦੰਦ ਆ, ਵੇਖ ਲਓ ਪਿੱਛੇ ਜੀ, ਚਾਰ ਦੰਦ ਹੈ ਜੀ, ਚਾਰ ਦੰਦ ਹੈ ਜੀ,
ਇਹ ਚਾਰ ਦੰਦ ਆ, ਖੋਲ। ਠੀਕ ਹੈ ਜੀ। ਵੇਖੋ ਜੀ, ਇਹ ਵੀ ਵੱਛੀ ਬਹੁਤ ਸ਼ਾਨਦਾਰ ਆ।
ਚਾਰ ਦੰਦ ਹੈ ਜੀ।
ਬਿਲਕੁਲ ਬਿਲਕੁਲ, ਠੀਕ ਹੈ ਜੀ। ਤੋਰ ਦਿਓ ਜੀ। ਆ ਵੇਖੋ ਵੀਰ ਜੀ, ਇਹ ਵੀ ਬਹੁਤ ਸ਼ਾਨਦਾਰ ਵੱਛੀ ਆ, ਚਮਕ ਵਾਲੀ ਹੈ ਵੀ, ਪਲੀ ਜੁੜੀ ਹੈ ਵੱਛੀ ਜੀ, ਚਾਰ ਦੰਦ ਵੱਛੀ। ਠੀਕ ਹੈ ਜੀ, ਲੈ ਆਓ ਭਾਜੀ।
ਇਹ ਵੀ ਠੰਡੀ ਧੀਰੀ ਜੇ, ਇਹ ਵੀ ਬਹਿ ਕੇ ਬੇਸ਼ੱਕ ਆਖੋ ਜੇ ਜਵਾਨ ਨਿੱਕਾ ਬਹਿ ਜਾਂਦਾ ਵਾ,
ਠੰਡੀ ਸੀਲ ਆ। ਠੀਕ ਹੈ ਜੀ।
ਹਾਂ ਕਾਕੇ ਦਾ
ਠੀਕ ਹੈ ਜੀ।
ਹੱਥ ਫੇਰਦਾ ਫੇਰਦਾ ਬਹਿ ਜਾ।
ਹੈ।
ਬਿਲਕੁਲ ਬਿਲਕੁਲ ਬਿਲਕੁਲ।
ਇਹਨਾਂ ਚੀਜ਼ਾਂ ਦਾ ਮੁੱਲ ਪੈਣਾ ਜੀ, ਭਾਵੇਂ ਬੱਚਾ ਚੋਲੇ, ਭਾਵੇਂ ਕੋਈ ਸਾਡੀ ਭੈਣ ਚੋਲੇ, ਠੰਡੀ ਧੀਰੀ ਆ।
ਹਾਂਜੀ, ਠੰਡੀ ਸੀਲ ਆ ਜੀ ਵੈੜ, ਬਿਲਕੁਲ ਚੰਗੀ ਵੱਛੀ ਆ ਜੀ, ਨਸਲ ਜਾਤ ਆ ਹਨਾ ਜੀ।
ਹਾਂ ਹਾਂ, ਆਹੋ ਆਹੋ।
ਬਣਨੀ ਬੜੀ ਹੈ ਜੀ
ਠੀਕ ਹੈ।
ਥਣ ਬੜਾ ਬਿਰਲਾ ਲੱਗਾ, ਸਾਫ ਸੁਥਰਾ।
ਹਾਂਜੀ ਹਾਂਜੀ,
ਲੇਵੇ ਦੇ ਵੇਖੋ ਕੀ ਡਿਜ਼ਾਈਨ ਪਏ ਆ।
ਡਿਜ਼ਾਈਨ
ਬਿਲਕੁਲ।
ਹੈਂ, ਆਹੋ,
ਬਿਲਕੁਲ ਸਾਫ਼ ਆ, ਇੱਕ ਗਿੱਠ ਗਿੱਠ ਤੇ ਥਣ ਇਹਦਾ ਜੀ।
ਆਹੋ ਆਹੋ।
ਹਾਂਜੀ
ਤੇ ਵੇਖੋ ਤੁਰੀ ਆਈ ਆ ਬਾਹਰੋਂ, ਇੱਧਰ ਦੇਖੋ ਫਿਰ ਵੀ ਥੱਲੇ ਬਹਿ ਜੀਏ,
ਹਾਂਜੀ,
ਨਹੀਂ ਪਤਾ ਹੀ ਨਹੀਂ ਕੋਈ ਇਹਨੂੰ ਤੇ, ਭਾਵੇਂ
ਕੋਈ ਪਰਵਾਹ ਨਹੀਂ ਜੀ। ਆ ਵੇਖੋ ਬੱਚੀ ਆ
ਠੀਕ ਹੈ ਜੀ।
ਦੋਵੇਂ ਥੱਲੇ ਬਹਿ ਜਾਓ।
ਆ ਬਸ ਐਸੇ ਹਫਤੇ ਜੇ ਵੀ ਸੂੰਦੀ ਹੈ ਜੀ, ਐਸੇ ਹਫਤੇ ਸੂੰਦੀ ਆ
ਠੰਡੀ ਸੀਲ ਵੈੜ ਆ ਜੀ। ਠੀਕ ਹੈ ਜੀ।
ਅਸਲ ਵਿੱਚ ਕਿਹੜਾ ਗੁਜਰਾਤ ਦੇ ਵਿੱਚ ਡੰਗਰ ਜਾਂਦਾ ਨਾ, ਗਾਈ ਜਾਂਦੀ ਆ, ਉਹ
ਹਾਲੇ ਕੋਈ
ਹਾਂਜੀ,
ਬਿਲਕੁਲ। ਆ ਵੇਖੋ ਜੀ, ਆਖ ਬੇਸ਼ੱਕ
ਇਹ ਚੀਜ਼ ਲੱਭਦੇ ਆ।
ਬਿਲਕੁਲ
ਹਾਂ,
ਆ ਵੇਖੋ ਜੀ, ਆ ਬੱਚਾ ਬਹਿ ਗਿਆ, ਆਖੋ ਮੂੰਹ ਹੀ ਥਣ ਪਾ ਲੈਂਦਾ।
ਬਿਲਕੁਲ ਬਿਲਕੁਲ। ਠੰਡੀ ਸੀਲ ਆ, ਠੰਡੀ ਸੀਲ ਆ ਜੀ।
ਨਹੀਂ ਕੋਈ ਗੱਲ ਵੀ ਕਰਨ
ਹਾਂਜੀ ਹਾਂਜੀ ਹਾਂਜੀ
ਬਿਲਕੁਲ, ਹਾਂਜੀ,
ਵਾਲੀ ਤੇ।
ਹਾਂਜੀ ਹਾਂਜੀ।
ਬਿਲਕੁਲ ਠੰਡੀ ਸੀਲ ਆ ਜੀ।
ਸ਼ੌਂਕ ਹੈ ਜੀ ਇਹਨੂੰ ਗਾਈਆਂ ਦਾ, ਇਹ ਸੋਨੂ ਭਲਵਾਨ ਦੇ ਬੇਟੇ ਨੂੰ।
ਹਾਂਜੀ ਹਾਂਜੀ ਹਾਂਜੀ,
ਹਾਂ, ਪਿੱਛੇ ਹੋ ਕੇ ਮਾੜਾ ਜਿਹਾ ਆ ਜਾਓ, ਪਿੱਛੇ ਹੋ ਕੇ ਗੱਲ
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ ਜੀ।
ਇੱਥੇ ਆ ਜਾਓ।
ਆ ਬਾਕੀ ਆ ਵੇਖੋ ਵੀਰ ਜੀ, ਥਣ ਥੁਣ ਵੀ ਇਹਦਾ ਬਹੁਤ ਵਧੀਆ ਵੱਛੀ ਦਾ, ਵੇਥ ਤੇ ਥਣ ਆ ਜੀ।
ਹਾਂ,
ਹਾਂਜੀ, ਗਿੱਠ ਗਿੱਠ ਤੇ ਲੱਖਾਂ ਜੀ।
ਠੀਕ ਹੈ ਜੀ।
ਜਿਸ ਤਰ੍ਹਾਂ ਆਂਹਦੇ ਆ ਨਾ ਵੀ ਛੋਟੇ ਬੱਚੇ ਤੇ ਵੱਡੀਆਂ ਮੱਲਾਂ, ਇਹ ਵੱਡੀਆਂ ਮੱਲਾਂ ਮਾਰਨ ਦਾ ਜਵਾਨ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਹਾਂ ਹਾਂ,
ਪ੍ਰਮਾਤਮਾ ਬਹੁਤ ਹੀ ਉੱਚੀ ਮੰਜ਼ਿਲ ਤੇ ਖੜੂਗਾ ਵੀਰ ਨੂੰ।
ਹਾਂਜੀ ਹਾਂਜੀ ਹਾਂਜੀ।
ਮਗਰ ਹੱਥ ਚੰਗਾ ਨਾ, ਉਸਤਾਦ ਚੰਗਾ ਵਾ।
ਹਾਂਜੀ, ਵਾਹਿਗੁਰੂ। ਬਿਲਕੁਲ ਬਿਲਕੁਲ ਜੀ।
ਹਾਂ,
ਹਾਂਜੀ, ਠੀਕ ਹੈ ਜੀ। ਤੇ ਆਪਣਾ ਭਾਜੀ ਕੀ ਮੁੱਲ ਹੈ ਇਹਦਾ ਵੈੜ ਦਾ?
ਇਹਦਾ ਮੁੱਲ 60 ਹੈ ਜੀ।
60,000?
ਹਾਂਜੀ।
ਠੀਕ ਹੈ।
ਚਲੋ ਵੀਰ ਜੀ, 55,000 ਦੀ ਦੇ ਦਾਂਗੇ। ਹਾਂ ਨਾ ਵਾਲੀ ਵਿੱਚੋਂ 100 ਦੀ ਕਰਨੀ, ਇਹਨਾਂ ਖੁਸ਼ ਹੋ ਗਏ।
55,000 ਦੇ?
ਚਲੋ ਜੋ ਬਾਬੇ ਹੁਣ ਆਖਤਾ ਸੀ ਸਾਨੂੰ ਹਜ਼ਾਰ ਹੀ ਲੱਭ ਇੰਨਾ ਹੀ ਬੜਾ ਸਾਡਾ ਰੋਜ਼ ਮਾਲ ਵਿਕਦਾ, ਅਸੀਂ ਭਾਅ ਨਾ ਦਿੰਦੇ ਆ।
ਹਾਂ ਹਾਂ, ਕੋਈ ਨੀ, ਇਹਨਾਂ ਦੇਣ ਲੈਣ ਵਾਲੇ ਕੰਮ ਕੀਤੇ ਆ।
ਬਿਲਕੁਲ ਜਾਇਜ਼ ਮੁੱਲ ਹੈ ਜੀ।
ਮਾਲ ਵਿੱਚ ਹਰਿਆਣੇ ਗੰਗਾ ਨਗਰ ਤੱਕ ਮਾਲ ਜਾਂਦਾ ਜੀ।
ਹਾਂ,
ਠੀਕ ਹੈ। ਬਾਕੀ ਭਾਈ ਕੋਈ ਵੀ ਵੀਰ ਇੱਥੇ ਚੱਲ ਕੇ ਆਊਗਾ, ਉਹਦਾ ਮਾਨ ਤਾਨ ਕਰ ਦਿਓ, ਹਨਾ ਜੀ?
ਕਰ
ਮਾਨਤਾਨ ਹੋ ਜੀ, ਮਾਨਤਾਨ
ਬਾਕੀ ਵੇਖ ਮੁੱਲ ਜਾਇਜ਼ ਹੈ ਤੁਹਾਡਾ ਬਾਕੀ।
ਦਾਂਗੇ, ਥੋੜਾ ਬਹੁਤ ਥੋੜਾ ਉਤਰਾਂ ਦਿੱਤੇ ਇਹ ਆ ਵੀ ਕਿ ਕਾਰੀਗਰਾਂ ਵਾਸਤੇ ਦਿੱਤੇ ਆ, ਭੈਣ ਭਰਾ ਵਪਾਰੀ ਵੀ ਲੈ ਜਾਏ, ਕੋਈ ਨੀ, ਜਾ ਕੇ ਕਮਾਈ ਕਰ ਲੂ।
ਕਮਾਈ ਕਰ ਸਕਦਾ ਜੀ। ਹਾਂਜੀ
ਹਾਂਜੀ ਹਾਂਜੀ,
ਠੀਕ ਹੈ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਹਾਂ ਹਾਂ,
ਸਿਰਫ ਅਸੀਂ ਸੋਨੂੰ ਭਲਵਾਨ ਦਾ ਨਾਂ ਤਾਜ਼ਾ ਕਰਨਾ ਤੇ ਆ ਵੀਡੀਓ ਪਾਉਣ ਲੱਗੇ, ਨਹੀਂ ਤਾਂ ਸਾਡਾ ਘਰੇ ਇੱਥੇ ਮਾਲ ਵੱਧ ਵਿਕਦਾ।
ਅੱਛਾ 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 ਜੀ।
ਸਿਰਫ ਉਹਦੇ ਬੇਟੇ ਦੀ ਸ਼ੌਂਕ ਆ ਬਾਜੀ, ਮੇਰੇ ਡੈਡੀ ਦਾ ਨਾਮ ਪੰਜਾਬ 'ਚ ਫੇਰ ਚੱਲੇ
ਹਾਂਜੀ ਹਾਂਜੀ, ਪਹਿਚਾਣ ਲਈ, ਠੀਕ ਹੈ। ਹਾਂਜੀ ਹਾਂਜੀ ਹਾਂਜੀ
ਇਹਨਾਂ ਨੇ ਮੇਰੇ ਨਾਲ
ਇੱਕ ਨਾ।
ਹਾਂਜੀ।
ਕੀਤੀ ਗੱਲ ਇੱਕ ਦਿਨ, ਮੈਂ ਕਿਹਾ ਅਸੀਂ ਤੁਹਾਡੇ ਵਾਸਤੇ ਹਾਜ਼ਰ ਹਾਂ, ਕਦੋਂ ਵੀ ਆਖੋ ਅਸੀਂ ਉਸੇ ਵੇਲੇ ਆਵਾਂਗੇ।
ਹਾਂਜੀ। ਇਹਦੇ ਨਾਲ ਜੀ ਗੁਰਪ੍ਰਤਾਪ, ਗੁਰਪ੍ਰਤਾਪ ਸਿੰਘ ਪਹਿਲਵਾਨ।
ਅੱਛਾ ਜੀ, ਗੁਰਪ੍ਰਤਾਪ ਸਿੰਘ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆਪਣਾ ਬਾਬਾ ਜੀ, ਜੇ ਕੋਈ ਜੋੜਾ ਮੰਗੂਗਾ ਵੈੜਾਂ ਦਾ ਤੇ ਬਿਲਕੁਲ ਜਾਇਜ਼ ਮੁੱਲ ਹੋ ਜੂ।
2000 ਰੁਪਇਆ ਦੋਵਾਂ 'ਚ ਛੋਟ ਕਰਾਂਗੇ ਜੇ ਕੋਈ ਇਕੱਠਾ ਲਊਗਾ ਤੇ।
ਅੱਛਾ, ਜੇ ਕੋਈ ਜੋੜਾ ਲੱਲੂਗਾ ਵੀਰ, ਹਨਾ ਜੀ?
ਹਾਂ, ਹੋਰ ਛੋਟ ਕਰ ਦਾਂਗੇ 2000।
ਠੀਕ ਹੈ ਜੀ।
ਦੋਵੇਂ ਵੈੜਾਂ ਬਹੁਤ ਸ਼ਾਨਦਾਰ ਨੇ।
ਹਾਂ ਹਾਂ,
ਤੇ ਇਹ ਹੈ ਕਿ ਭਾਜੀ ਕਹਿੰਦੇ ਆ ਵੀ ਜੋੜਾ ਲਊਗਾ ਕੋਈ ਤੇ 2000 ਹੋਰ ਮਾਨਤਾਨ ਇਹਨਾਂ ਵਿੱਚੋਂ ਹੋ ਜਾਊਗਾ ਜੀ।
ਕਰਦਾਂਗੇ।
ਠੀਕ ਹੈ ਜੀ। ਆਪਣਾ ਦੱਸ ਦਿਓ ਪਿੰਡ ਭਾਜੀ ਫਿਰ।
ਪਿੰਡ ਠੱਠਾ ਜੀ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਭਾਲੋਵਾਲੀ ਦੇ ਨਜ਼ਦੀਕ ਜੀ, ਭਾਲੋਵਾਲੀ ਦੇ ਨੇੜੇ ਪੈਂਦਾ ਜੀ।
ਹਾਂਜੀ ਹਾਂਜੀ।
ਆ ਠੱਠਾ ਪਿੰਡ ਆ, ਜਦੋਂ ਠੱਠੇ ਮੁੜੀ ਦਾ ਫੌਜੀ ਦਾ ਬੁੱਤ ਹੈ ਜੀ।
ਠੀਕ ਹੈ ਜੀ,
ਇਹਨਾਂ ਦੇ ਵੀਰ ਜੀ ਦੁਨੀਆ ਜਾਣਦੀ, ਪੁਰਾਣਾ ਵੀ
ਠੀਕ ਹੈ।
ਹਾਂਜੀ
ਨਾਂ ਇਹਨਾਂ ਦਾ ਹੈਗਾ ਵਾ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
90 5 60।
ਠੀਕ ਹੈ, ਫੋਨ ਨੰਬਰ ਦੱਸ ਦਿਓ ਭਾਜੀ।
9056045155 ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਆਪ ਇੱਥੇ ਇੱਕ ਟਾਈਮ ਜ਼ਰੂਰ ਆਓ, ਆਪਣੀ ਪਾਸ ਕਰੋ, ਹਨਾ ਵੀਰ ਜੀ?
ਹਾਂਜੀ
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ।
ਬਹੁਤ ਠੰਡੀਆਂ ਵਹਿਣਾ ਜੀ, ਬਹੁਤ ਠੰਡੀਆਂ।
ਹਾਂਜੀ, ਆਹ ਵੇਖੋ ਜੀ, ਬਹੁਤ ਠੰਡੀਆਂ ਵੈੜਾਂ ਨੇ। ਭਾਜੀ ਹੁਣੀ ਫੇਰ ਵਿਖਾਲਦੇ ਬਹਿ ਗਏ।
ਵੇਖੋ ਜੀ, ਵੇਖੋ ਭਾਈ ਜੀ, ਠੰਡੀਆਂ ਵਹਿਣਾ ਜੀ, ਠੰਡੀਆਂ ਧੀਰੀਆਂ, ਕਿਤੇ ਪੂਛ ਨਹੀਂ ਲਾਉਂਦੀਆਂ ਜੀ।
ਠੀਕ ਹੈ ਜੀ, ਬਿਲਕੁਲ
ਬਾਬਾ ਜੀ ਥੱਲੇ ਵੀ ਬਹਿ ਜਾਓ।
ਮੂੰਹ ਪਾ ਦੇ ਚੱਕ
ਨਹੀਂ, ਕੋਈ ਗੱਲ ਨਹੀਂ ਕਹਿਣਾ ਆਹ
ਬਿਲਕੁਲ ਜੀ।
ਆਓ ਵੇਖੋ ਜੀ, ਬਾਬਾ ਜੀ ਬੈਠੇ।
ਵੇਖੋ,
ਆਹ ਵੇਖੋ ਜੀ, ਠੰਡੀਆਂ ਵਹਿਣਾ, ਸਭ ਤੋਂ ਠੰਡੀ ਦਾ ਸਿਫਤ ਹੈ ਜੀ।
ਆਹ ਵੇਖੋ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਚੀਜ਼ਾਂ ਵੀ ਮਿਲ ਜਾਣੀਆਂ, ਪੈਸੇ ਨਾਲ ਮਿਲ ਜਾਣੀਆਂ, ਪਰ ਆਹ ਚੀਜ਼ਾਂ ਨਹੀਂ ਮਿਲਦੀਆਂ ਕਿ ਆਹ ਠੰਡੀਆਂ।
ਹਾਂਜੀ, ਬਿਲਕੁਲ। ਹਾਂਜੀ, ਬਹੁਤ ਘੱਟ ਡੰਗਰ ਪਸ਼ੂ ਇਹੋ ਜਿਹਾ ਲੱਭਦਾ, ਹਨਾ ਜੀ? ਸਾਫ ਸੁਥਰਾ ਪਸ਼ੂ ਲੱਭਣਾ ਬੜਾ ਔਖਾ ਆ ਹੁਣ। ਇਹ ਆ ਬਹੁਤ ਸਾਫ ਸੁਥਰਾ ਪਸ਼ੂ ਭਾਜੀ ਹੁਣੀ ਲੈ ਕੇ ਆਉਂਦੇ ਆ, ਚੰਗੀਆਂ ਵੱਛੀਆਂ ਨੇ।
ਹਾਂਜੀ, ਨਹੀਂ, ਪਰਖ ਵਾਲੇ ਬੰਦੇ ਆ।
ਬਿਲਕੁਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।